ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾਉਣ ਲੱਗੇ ਆ ਫੇਰ ਤੀ ਉਹ ਜਿਹੜਾ ਵੀ ਆਪਣਾ ਝੋਨੇ 'ਚ ਛੋਟੇ ਬੂਝੇ ਵਾਲਾ ਰੋਗ ਆ, ਮਧਰੇ ਵਾਲਾ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨ ਲੱਗੇ ਆ। ਜੇ ਇਹ ਕਰੇ ਵਾਇਰਸ ਆਇਆ ਵਾ, ਸਾਡੇ ਕਿ ਨਹੀਂ ਕਈ ਕਿਸਾਨ ਵੀਰਾਂ ਨੇ ਝੋਨਾ ਵਾਹ ਵੀ ਦਿੱਤਾ ਏ, ਕਿਉਂਕਿ ਜੇ ਇਹਦੇ ਜ਼ਿਆਦਾ ਆ ਗਿਆ ਫਿਰ ਇਹਦਾ ਕੋਈ ਹੱਲ ਤਾਂ ਹੈ ਨਹੀਂ। ਉਹਨਾਂ ਨੇ ਵਾਹ ਕੇ ਦੁਬਾਰਾ ਝੋਨਾ ਲਾਉਣ ਲੱਗ ਗਏ, ਪਰ ਕਿਉਂਕਿ ਹੁਣ ਪੰਜ ਸੱਤ ਦਿਨ ਇਹ ਤੇ ਬਾਅਦ ਤਾਂ ਫਿਰ ਦੁਬਾਰਾ ਝੋਨਾ ਲੱਗਣਾ ਵੀ ਲੇਟ ਹੋਈ ਜਾਣਾ, ਵਾਹੇ ਤੇ ਬਾਅਦ ਖਰਚਾ ਵੀ ਬਹੁਤ ਆਉਂਦਾ। ਤੇ ਜੇ ਆਪਾਂ ਦੁਬਾਰਾ ਝੋਨਾ ਲਾਉਂਦੇ ਆ, ਇਹ ਵੀ ਕੋਈ ਪਤਾ ਨਹੀਂ ਹੈਗਾ ਵੀ ਉਹਦੇ ਵਿੱਚ ਦੁਬਾਰਾ ਆ ਜਾਵੇ, ਫਿਰ ਆਪਾਂ ਕੀ ਕਰਾਂਗੇ। ਇਹਦੇ ਨਾਲੋਂ ਇਹੀ ਆ ਵੀ ਆਪਾਂ ਹੁਣ ਇੰਨੇ ਥੋੜ੍ਹਾ ਜਿਹਾ ਦੇਖੋ, ਜੇ ਤਾਂ ਦੋ ਚਾਰ ਪਰਸੈਂਟ ਆ, ਜੇ ਜ਼ਿਆਦਾ ਬੂਝੇ ਆ ਫਿਰ ਤਾਂ ਇਹਦਾ ਕੋਈ ਹੱਲ ਨਹੀਂ ਹੈਗਾ, ਫਿਰ ਤਾਂ ਵਾਹ ਕੇ ਚਲੋ ਜੇ ਲੱਗਦੀ ਹੈ ਤਾਂ ਇਹ ਠੀਕ ਆ, ਨਹੀਂ ਫਿਰ ਕੋਈ ਹੋਰ ਫਸਲ ਬੀਜੀ ਜਾਊ। ਪਰ ਜੇ ਥੋੜ੍ਹੇ ਬੂਝੇ ਆ ਤਾਂ ਫਿਰ ਆਪਾਂ ਨੂੰ ਇਹ ਦੇਖਣਾ ਪੈਣਾ ਹੁਣ ਇਹਦੀ ਸਾਂਭ ਸੰਭਾਲ ਬਾਰੇ ਜਿਹੜਾ ਆਪਾਂ ਕਰ ਸਕਦੇ ਆ ਜਿੰਨੀ ਕੁ। ਬਾਕੀ ਆਪਾਂ ਇਹ ਟੈਸਟ ਕਰਾਓ ਕੇ ਵੀ ਕੇ ਵਾਲਿਆਂ ਕੋਲ, ਖੇਤੀਬਾੜੀ ਵਾਲਿਆਂ ਕੋਲ, ਵੀ ਵਾਇਰਸ ਇਹ ਹੈ ਕਿ ਹੋਰ ਕਾਰਨਾਂ ਕਰਕੇ ਆ, ਜ਼ਿੰਕ, ਆਇਰਨ ਜਾਂ ਕੈਲਸ਼ੀਅਮ ਜਾਂ ਕਿਸੇ ਹੋਰ ਚੀਜ਼ ਕਾਰਨ ਵੀ ਬੂਝੇ ਛੋਟੇ ਆ, ਕਿ ਬਈ ਉਹਦੇ ਕਾਰਨ ਹੀ ਆਪਣਾ ਬਿਮਾਰੀ ਕਾਰਨ, ਚਾਈਨਾ ਵਾਇਰਸ ਕਾਰਨ। ਇਹ ਆਪਾਂ ਟੈਸਟ ਕਰਾਓ ਕੇ ਵੀ ਕੇ ਵਾਲਿਆਂ ਕੋਲ। ਉਹ ਤੋਂ ਬਾਅਦ ਫਿਰ ਆਪਾਂ ਦੇਖਦੇ ਆ, ਜੇਕਰ ਵਾਇਰਸ ਦੀ ਵੀ ਪੁਸ਼ਟੀ ਹੁੰਦੀ ਆ ਅਤੇ ਵੀ ਵਾਇਰਸ ਆ ਹੈ ਇੱਕ ਦੋ ਪਰਸੈਂਟ, ਪਰ ਆਪਾਂ ਆਪਣੇ ਖੇਤ ਦੀ ਨਿਗਰਾਨੀ ਰੱਖਣੀ ਹੈ। ਜੇ ਇਹਦੇ ਵਿੱਚ ਆਪਾਂ ਨੂੰ ਤੇਲਾ ਦਿਖੇ ਆ ਫਿਰ ਤਾਂ, ਕਿਉਂਕਿ ਜਿਹੜਾ ਇਹ ਵਾਇਰਸ ਆ ਇੱਕ ਬੂਟੇ ਤੋਂ ਦੂਜੇ ਬੂਟੇ ਪਰ ਇੰਨੀ ਛੇਤੀ ਤਾਂ ਜਾਂਦਾ ਨਹੀਂ, ਇਹ ਪਜਾਉਣਾ ਆਪਣੇ ਤੇਲੇ ਨੇ। ਜਿਹੜਾ ਤੇਲਾ ਏ, ਚਿੱਟੀ ਮੱਖੀ ਜੀ ਆ ਜਾਂ ਕੋਈ ਵੀ ਇੱਦਾਂ ਦਾ ਤੇਲੇ ਵਾਲੇ, ਤੇਲਾ ਕਈ ਪ੍ਰਕਾਰ ਦਾ ਹੁੰਦਾ, ਉਹ ਤੇਲੇ ਨੇ ਪਜਾਉਣਾ ਇੱਕ ਬੂਟੇ ਤੋਂ ਦੂਜੇ ਬੂਟੇ ਪਰ। ਇਹਦੇ ਕਰਕੇ ਆਪਾਂ ਨੂੰ ਹੋਰ ਤਾਂ ਆਪਾਂ ਬੌਨੇ ਰੋਗ ਨੂੰ ਕੰਟਰੋਲ ਨਹੀਂ ਕਰ ਸਕਦੇ, ਪਰ ਆਪਾਂ ਤੇਲੇ ਨੂੰ ਤਾਂ ਕੰਟਰੋਲ ਕਰ ਸਕਦੇ ਆ ਵੀ ਉਹ ਗਾਹਾਂ ਨਾ ਫੈਲਾਵੇ ਬਹੁਤਾ ਆਪਣੇ ਖੇਤ ਵਿੱਚ। ਇਹਦੇ ਕਰਕੇ ਤੇਲੇ ਦੀ ਜ਼ਰੂਰ ਨਿਗਾਹ ਰੱਖੋ। ਜੇ ਆਪਣੇ ਖੇਤ ਵਿੱਚ ਟਿੱਡੀਆਂ ਜੀਆਂ, ਪਤੰਗੇ ਜੇ ਤੇਲਾ ਜਾਂ ਉੱਡਦਾ ਦਿਖਦਾ ਏ, ਤਾਂ ਇਹਦੇ ਕਰਕੇ ਆਪਾਂ ਤੇਲੇ ਦੀ ਵਧੀਆ ਸਪਰੇਅ ਕਰੋ। ਜਿੱਦਾਂ ਤੇਲੇ ਦੀਆਂ ਬਹੁਤ ਸਪਰੇਆਂ ਆਉਂਦੀਆਂ, ਚੈਸ ਆਉਂਦੀ ਆ, ਉਸ਼ੀਨ ਆਉਂਦੀ ਆ, ਹੋਰ ਕਈ ਤਰ੍ਹਾਂ ਦੀ ਸਪਰੇਹਾਂ ਏ। ਜਿੱਕਣਾ ਪੈਕਸਾਲੋਨ ਆਉਂਦੀ ਆ ਕੋਟੇਵਾ ਦੀ, ਉਹ ਵੀ ਦਵਾਈ ਬਹੁਤ ਵਧੀਆ ਜਿਹੜੀ ਪੈਕਸਾਲੋਨ, ਉਹ ਆਪਾਂ ਕਰ ਸਕਦੇ ਆ ਇਹਦੇ ਪਰ, ਜੇ ਉਹ ਦਵਾਈ ਵੀ ਬਹੁਤ ਵਧੀਆ। ਜਿਸ ਤਰ੍ਹਾਂ ਇੱਕ ਆਪਣੀ ਥਾਇਓਮੈਕਸਮ ਪਲੱਸ ਇਮੀਡਾ ਕਲੋਰਾਈਡ ਆਉਂਦੀ ਆ, ਉਹ ਵੀ ਕਰ ਸਕਦੇ ਆ। ਉਹ ਸਪਰੇਅ ਗੱਲ ਆਏ ਆ ਵੀ ਆਪਣਾ ਤੇਲਾ ਵੀ ਕੰਟਰੋਲ ਹੋ ਜੂ ਅਤੇ ਜਿਹੜੀ ਪੱਤਾ ਲਵੇੜ ਸੁੰਡੀ ਆ ਉਹ ਵੀ ਉਹਦੇ ਨਾਲ ਕਾਫੀ ਕੰਟਰੋਲ ਹੋ ਜਾਂਦੀ ਆ। ਉਹ ਦੋ ਕੰਮ ਕਰ ਦਿੰਦੀ ਆ। ਜੇ ਆਪਾਂ ਇਕੱਲਿਆ ਤੇਲਾ ਹੀ ਆ ਵੀ ਚਲੋ ਪੱਤਾ ਲਵੇਟ ਨਹੀਂ ਦਿਖ ਰਹੀ, ਤੇਲਾ ਦਿਖ ਰਿਹਾ, ਤਾਂ ਆਪਾਂ ਪੈਕਸਾਲੋਨ ਕਰ ਦਿਓ, ਇਹ ਦਵਾਈ ਵੀ ਬਹੁਤ ਵਧੀਆ ਤੇਲੇ ਨੂੰ ਕੰਟਰੋਲ ਕਰਦੀ। ਹੋਰ ਤਾਂ ਇਹ ਬੌਨੇ ਰੋਗ ਦਾ ਕੋਈ ਇਲਾਜ ਨਹੀਂ ਹੈਗਾ, ਕਿਉਂਕਿ ਇਹ ਫੈਲਦਾ ਜ਼ਿਆਦਾਤਰ ਤੇਲੇ ਨਾਲ ਆ। ਇਹਦੇ ਕਰਕੇ ਆਪਾਂ ਆਪਣਾ ਤੇਲੇ ਨੂੰ ਕੰਟਰੋਲ ਰੱਖਣਾ ਵੀ ਆਪਣੇ ਖੇਤ ਵਿੱਚ ਤੇਲਾ ਨਾ ਦਿਖਾਈ ਦੇਵੇ, ਬਰਾਊਨ ਹੌਪਰ ਕੋਈ ਵੀ ਜਿਹੜਾ ਆਪਾਂ ਹੁੰਦਾ ਇਹ ਆਪਣੇ ਖੇਤ 'ਚ ਦਿਖਾਈ ਨਾ ਦੇਵੇ।
ਇਹਦੀ ਗੌਰ ਨਾਲ ਸਪਰੇਅ ਕਰੋ ਤਾਂ ਕਿ ਇਹ ਐਨ ਪੂਰਾ ਚੰਗੀ ਤਰ੍ਹਾਂ ਕੰਟਰੋਲ ਹੋ ਜਾਵੇ। ਕਿਉਂਕਿ ਜੇ ਤੇਲਾ ਕੰਟਰੋਲ ਆ ਤਾਂ ਜਿਹੜਾ ਰੋਗ ਜਿੰਨਾ ਕੁ ਪਿਆ ਵਾ ਉਨਾ ਕੁ ਰਹਿਣ ਦੀ ਸੰਭਾਵਨਾ, ਉੱਤੇ ਗਾਹਾਂ ਵਧਣ ਦੀ ਸੰਭਾਵਨਾ ਨਹੀਂ। ਕਿਉਂਕਿ ਇੱਕ ਬੂਟੇ ਤੋਂ ਦੂਜੇ ਬੂਟੇ ਤੱਕ ਇਹਨੂੰ ਪਹੁੰਚਣ ਲਈ ਜਿਹੜੀ ਕਿਰਿਆ ਇਹਦੀ, ਉਹ ਤੇਲਾ ਹੀ ਜ਼ਿਆਦਾ ਇਹਨੂੰ ਮੱਖੀ ਜਿਹੀ ਆ ਜਿਹੜੀ ਇਹੀ ਜ਼ਿਆਦਾ ਫੈਲਾਉਂਦੀ ਆ, ਨਹੀਂ ਇਹਦੇ ਫੈਲਣ ਦੇ ਚਾਂਸ ਬਹੁਤ ਘੱਟ ਹੁੰਦੇ ਆ। ਇੱਕ ਬੂਟੇ ਤੋਂ ਦੂਜੇ ਬੂਟੇ ਤੱਕ ਇਹਦੇ ਨਾਲ ਹੀ ਫੈਲਦਾ ਇਹ। ਇਹਦੇ ਕਰਕੇ ਜਿੰਨਾ ਹੋ ਸਕੇ ਆਪਣੇ ਖੇਤ ਵਿੱਚ ਗੇੜਾ ਰੱਖੋ, ਨਿਗਾਹ ਰੱਖੋ ਵੀ ਤੇਲਾ ਤਾਂ ਨਹੀਂ ਦਿਖਾਈ ਦਿੰਦਾ ਜਾਂ ਚਿੱਟਾ ਜਾਂ ਪਤੰਗਾ ਤਾਂ ਨਹੀਂ ਦਿਖਾਈ ਦਿੰਦਾ। ਜੇ ਇੱਦਾਂ ਦੀ ਕੋਈ ਵੀ ਹਰਕਤ ਦਿਖਦੀ ਆ ਛੋਟੇ ਬੂਟਿਆਂ ਵਿੱਚ, ਬੌਨਾ ਰੋਗ ਆਇਆ ਵਾ, ਤਾਂ ਆਪਾਂ ਤੇਲੇ ਦੀ ਸਪਰੇਅ ਜ਼ਰੂਰ ਕਰੋ। ਹੋਰ ਕੀਟਨਾਸ਼ਕ ਪਾਏ ਤੇ ਇਹ ਬੌਨਾ ਰੋਗ ਕੋਈ ਨਹੀਂ ਰੁਕਣਾ ਹੈਗਾ। ਹੋਰ ਕੀਟਨਾਸ਼ਕ ਜਿੰਨੇ ਮਰਜ਼ੀ ਪਾਈ ਜਾਓ, ਦਾਣੇਦਾਰ ਪਾ ਲਓ, ਚਾਹੇ ਸਪਰੇਹਾਂ ਕਰ ਲਓ। ਕਈ ਵੀਰ ਕਲੋਰੋ ਦੀ ਸਪਰੇਅ ਕਰੀ ਜਾਂਦੇ ਆ, ਉਹਦੇ ਨਾਲੋਂ ਤੁਸੀਂ ਜੇ ਕਰਨੀ ਆ ਜਿਹੜੀਆਂ ਤੁਹਾਨੂੰ ਮੈਂ ਦੱਸੀਆਂ ਸਪਰੇਹਾਂ, ਇਹ ਕਰੋ ਅਤੇ ਪਾਣੀ ਪੂਰਾ ਪ੍ਰੋਪਰ ਲਾਓ, ਪੂਰਾ ਦੋ ਸੌ ਲੀਟਰ ਤੱਕ ਪਾਣੀ ਲਾਓ। ਕਿਉਂਕਿ ਜੇ ਪਾਣੀ ਪੂਰਾ ਲਾਉਂਗੇ ਤਾਂ ਹੀ ਦਵਾਈ ਨੇ ਰਿਜ਼ਲਟ ਦੇਣਾ। ਕਿਸੇ ਵੀ ਦਵਾਈ ਨੇ, ਇਹਨਾਂ 'ਚੋਂ ਜਿਹੜੀ ਮਰਜ਼ੀ ਕਰ ਲਓ, ਚਾਹੇ ਪੈਕਸਾਲੋਨ ਕਰ ਲਓ, ਚਾਹੇ ਓਸ਼ੀਨ ਕਰ ਲਓ, ਚਾਹੇ ਚੈਸ ਕਰ ਲਓ, ਚਾਹੇ ਜਿਹੜੀ ਦੂਈ ਦੱਸੀ ਆ ਥਾਇਓਮੈਕਸ ਬਸ ਮੀਡਾ ਕਰ ਲਓ, ਕੋਈ ਵੀ ਸਪਰੇਅ ਕਰ ਲਓ, ਉਹ ਤੁਹਾਨੂੰ ਤਾਂ ਹੀ ਰਿਜ਼ਲਟ ਦਊਗੀ ਜੇ ਪਾਣੀ ਆਪਾਂ ਪ੍ਰੋਪਰ ਲਾਉਂਗੇ। ਨਹੀਂ ਤੁਹਾਨੂੰ ਕਿਸੇ ਵੀ ਦਵਾਈ ਨੇ ਰਿਜ਼ਲਟ ਨਹੀਂ ਦੇਣਾ। ਇਹਦੇ ਕਰਕੇ ਇਹ ਜਿਹੜੀਆਂ ਤੁਹਾਨੂੰ ਮੈਂ ਦਵਾਈਆਂ ਦੱਸੀਆਂ, ਇਹਨਾਂ 'ਚ ਕੋਈ ਵੀ ਇੱਕ ਕਰ ਲਓ, ਦੋ ਸੌ ਲੀਟਰ ਪਾਣੀ ਲਾਓ। ਪਰ ਸਭ ਤੋਂ ਗੌਰ ਵਾਲੀ ਗੱਲ, ਆਪਣੇ ਖੇਤ 'ਚ ਇਹ ਨਿਗਾਹ ਰੱਖੋ ਵੀ ਤੇਲਾ ਤਾਂ ਨਹੀਂ ਹੈਗਾ, ਕਿਉਂਕਿ ਜਿਹੜੀ ਇਹ ਬਿਮਾਰੀ ਆ ਇਹ ਤੇਲੇ ਨਾਲ ਇੱਕ ਦੂਜੇ ਬੂਟੇ 'ਪਰ ਜਾਣੀ ਆ। ਜੇ ਇੱਕ ਬੂਟਾ ਆਪਣੇ ਖੇਤ 'ਚ ਵਾਇਰਸ ਦਾ ਹੈਗਾ ਏ, ਉਹਨੂੰ ਬੂਟੇ ਨੂੰ ਦੂਜੇ ਬੂਟੇ ਤੱਕ ਵਾਇਰਸ ਨੂੰ ਪਹੁੰਚਣ ਲਈ ਦੂਜੇ ਬੂਟੇ ਪਰ ਤੇਲੇ ਨੇ ਸਭ ਤੋਂ ਜ਼ਿਆਦਾ ਮਦਦ ਕਰਨੀ ਆ। ਹੋਰ ਕਿਸੇ ਵੀ ਢੰਗ ਗੱਲ ਇਹ ਇੱਕ ਦੂਜੇ ਪਰ ਨਹੀਂ ਫੈਲਦਾ। ਤੇਲਾ ਹੋ ਗਿਆ, ਚਿੱਟੀ ਮੱਖੀ ਜੀ ਹੋ ਗਈ, ਜਿਹਦੇ ਕਰਕੇ ਇਹ ਆਪਣੀ ਜੀਰੀ 'ਚ ਫੈਲਦਾ। ਇਹ ਚੀਜ਼ ਨੂੰ ਕੰਟਰੋਲ ਰੱਖੋ, ਠੀਕ ਆ। ਇਹੀ ਸੀ ਇਹਦੇ ਬਾਰੇ ਗੱਲਬਾਤ। ਜੇ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਬਹੁਤ ਧੰਨਵਾਦ ਜੀ।